ਸਤਿ ਸ਼੍ਰੀ ਅਕਾਲ ਨਮਸਕਾਰ ਤੁਸੀਂ ਦੇਖ ਰਹੇ ਹੋ ਦੈਨਿਕ ਸੂਰਆ ਟੀਵੀ ਮੈਂ ਤੁਹਾਡੇ ਨਾਲ ਅਮਨ ਲੂਨਾ ਅੰਮਾਲਾ ਦੀ ਜੇਲ੍ਹ ਵਿੱਚ ਬੰਦ ਇੱਕ ਕੈਦੀ ਨੇ ਪਹਿਲਾਂ ਕੱਚ ਨਿਕਲ ਗਿਆ ਤੇ ਉਸ ਤੋਂ ਬਾਅਦ ਜਦੋਂ ਉਹਨੂੰ ਸੈਕਟਰ 32 ਦੇ ਹਸਪਤਾਲ ਵਿੱਚ ਰੈਫਰ ਕੀਤਾ ਗਿਆ ਤਾਂ ਉਹ ਪੁਲਿਸ ਮੁਲਾਜ਼ਮਾ ਨੂੰ ੱਤਕਾ ਮਾਰ ਕੇ ਤੇ ਪਹਿਲੀ ਮੰਜ਼ਲ ਤੋਂ ਉਸਨੇ ਛਾਲ ਮਾਰੀ ਤੇ ਉਸ ਤੋਂ ਬਾਅਦ ਉਹ ਰਫੂ ਚੱਕਰ ਹੋ ਗਿਆ ਸਾਡੇ ਨਾਲ ਹੈ ਚੰਡੀਗੜ੍ਹ ਦੇ ਡੀਐਸਪੀ ਸਾਊਥ ਦਲਬੀਰ ਸਿੰਘ ਭਿੰਦਰ ਜੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੈਦੀ ਕਿਵੇਂ ਫਰਾਰ ਹੋਇਆ ਸਰ ਨਮਸਕਾਰ ਨਮਸਕਾਰ ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਤੱਕੇ ਬਾਦ ਇੰਤਜ਼ਾਮੀਆਂ ਖੱਜਲ ਖਵਾਰੀਆਂ ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ ਤਾਏ ਪਿਓ ਦਾਦੇ ਸਰਕਾਰੀ ਦਫ਼ਤਰਾਂ ਦੇ ਤੱਕੇ ਖਾਣ ਸ਼ਹੀਦ-ਏ-ਅਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਹਾਰਾ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ। ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤਮਾਨ ਸਰਕਾਰ ਤੁਹਾਡੇ ਦੁਆਰ ਸਰ ਕਿੱਥੇ ਕਿੱਦਾਂ ਭੱਜਿਆ ਸਰ ਫਟੋ ਦੀ ਗੱਲ ਹੈ ਸਰ ਸਵੇਰੇ ਇਨਫੋਰਮੇਸ਼ਨ ਆ ਰਹੀ ਸੀ ਕਿ ਅੰਬਾਲਾ ਅੰਬਾਲੇ ਸਿਵਲ ਹਸਪੀਟਲ ਤੋਂ ਨਾ ਗਗਨ ਸਿੰਘ ਨਾਮ ਦਾ ਬੰਦਾ ਸੀ ਸਾਨੂੰ ਬਿੰਦਰ ਸਿੰਘ ਪਿੰਟ ਦੇ ਰਿਵਾੜ ਦਾ ਇਹਨੂੰ ਲੈ ਕੇ ਹਸਪੀਟਲ ਆਏ ਸੀ ਉਸ ਤੋਂ ਬਾਅਦ ਇਹਨਾਂ ਨੇ ਇੱਥੇ ਅਕਸਰੇ ਵਗੈਰਾ ਕਰਾਇਆ ਅਕਸਰੇ ਵਗੈਰਾ ਕਰਨ ਤੋਂ ਬਾਅਦ ਇਹਨੂੰ ਬਾਥਰੂਮ ਲੈ ਕੇ ਗਏ ਉਸ ਤੋਂ ਬਾਅਦ ਇਹ ਉਹਨਾਂ ਨੂੰ ਧੱਕਾ ਮਾਰ ਕੇ ਤੇ ਦੌੜ ਗਿਆ ਹੱਥਕੜੀਆਂ ਤੇ ਲੱਗੀ ਹੋਈ ਸੀ ਔਰ ਫਸਪੋਰਟ ਉੱਥੇ ਕੁੱਤ ਗਿਆ ਕੀ ਸਰ ਇਹਦੇ ਕੋਈ ਸੱਟਾ ਛੋਟਾ ਵੀ ਲੱਗਿਆ ਜਾਂ ਹਲੇ ਮਿਲੇਗਾ ਕਿ ਕਿੱਦਾਂ ਪੁਲਿਸ ਤਲਾਸ਼ ਕਰੇ ਨਹੀਂ ਹਲੇ ਤਲਾਸ਼ ਕਰ ਰਹੇ ਹਾਂ ਹਲੇ ਸੱਟਾਂ ਵਗੈਰਾ ਤਾਂ ਮਿਲਤੇ ਹੀ ਪਤਾ ਲੱਗ ਸਕਦੇ ਹੋ ਕਿ ਸੱਟਾਂ ਲੱਗੀਆਂ ਕਿ ਨਹੀਂ ਤੇ ਸਰ ਇਸ ਤੇ ਪੁਲਿਸ ਨੇ ਕਿਸ ਤਰ੍ਹਾਂ ਕਾਰਵਾਈ ਕੀਤੀ ਹੈ ਐਫ ਆਈ ਆਰ ਮੌਜੂਮਤ ਹੀ ਦਰਜ ਕੀਤੀ ਗਈ ਹੈ ਜਾਂ ਫਿਰ ਕੱਲੇ ਬੋਲਚਲਤੀ ਹੋਈ ਹੈ ਨਹੀਂ ਫਿਲਹਾਲ ਮੌਜੂਮਤ ਹੀ ਹੋਈ ਹੈ 224 ਆਈ ਪੀਸੀ ਜੇ ਐਫ ਆਈ ਆਰ ਦਰਜ ਕੀਤੀ ਹੈ ਮੌਜੂਮਾਂ ਦਾ ਜਿਹੜਾ ਪਾਰਟੀ ਅਸੀਂ ਦੇਖਾਂਗੇ ਕਿ ਉਹਨਾਂ ਦੀ ਨੈਗਲੀਜੈਂਸੀ ਸੀ ਕਿ ਨਹੀਂ ਉੱਥੇ ਸੀਸੀਟੀਵੀ ਕੈਮਰੇਵਾਂ ਵਗੈਰਾ ਲੱਗੇ ਉਹਨਾਂ ਦੇਖਣ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ ਤੇ ਰਾਤ ਸਰ ਕਿੰਨੇ ਵਜੇ ਲੈ ਕੇ ਆਏ ਸੀ ਇਸ ਕੈਦ ਨੂੰ ਤੇ ਸਵੇਰੇ 5:30 ਵਜੇ ਲੈ ਕੇ ਆਇਆ ਮਤਲਬ 5:30 ਵਜੇ ਦੇ ਕਰੀਬ ਲੈ ਕੇ ਆਏਗਾ ਤੇ ਸਰ ਦੱਸ ਰਿਹਾ ਲੇਕਿਨ ਉਹਦੇ ਵਾਸਤੇ ਸੀ ਕਹਿ ਨਹੀਂ ਸਕਦੇ ਇਹ ਦੱਸ ਰਿਹਾ ਕਿ ਇਹਨੇ ਅੰਦਰ ਕੋਈ ਨਾ ਕੋਈ ਇਸ ਤਰ੍ਹਾਂ ਦੀ ਚੀਜ਼ ਜਿਹੜੀ ਹੈ ਉਹ ਨਿਕਲਦੀ ਸੀ ਇਹ ਸੀ ਸਾਡੇ ਨਾਲ ਦਲਬੀਰ ਸਿੰਘ ਭਿੰਡਰ ਜੀ ਜਿਨ੍ਹਾਂ ਨੇ ਦੱਸਿਆ ਕਿ ਆਪਣਾ ਇਹ ਕੈਦੀ ਜਿਹੜਾ ਹੈ ਇਹਦੀ ਭਾਲ ਪੁਲਿਸ ਲਗਾਤਾਰ ਜਾਰੀ ਕਰ ਰਹੀ ਹੈ ਤੇ ਦੂਜੀ ਗੱਲ ਇਹਨਾਂ ਨੇ ਪੁਲਿਸ ਨੇ ਹਲੇ ਤੱਕ ਇਸ ਮਾਮਲੇ ਵਿੱਚ ਕੈਦੀ ਦੇ ਖਿਲਾਫ 224 ਆਈਪੀਸੀ ਦੀ ਧਾਰਾ ਦੇ ਅਧੀਨ ਪਰਚਾ ਦਰਜ ਕੀਤਾ ਹੈ ਬਾਕੀ ਪੁਲਿਸ ਮੁਲਾਜ਼ਮਾਂ ਦੀ ਇਹਨਾਂ ਦੇ ਲਈ ਵੀ ਗੱਲ ਦੀ ਜਾਂਚ ਕਰ ਰਹੇ ਆ ਹਨ ਕਿ ਜਿੱਦਾਂ ਵੀ ਕੁਝ ਸਾਹਮਣੇ ਆਂਦਾ ਹੈ ਤੇ ਪੁਲਿਸ ਮੁਲਾਜ਼ਮਾਂ ਤੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ। ਕੈਮਰਾਮੈਨ ਨਰਿੰਦਰ ਸੋਨੀ ਦੇ ਨਾਲ ਮੈਂ ਅਮਨ ਲੂਨਾ ਡੈਨਿਕਸਵਰਾ ਟੀਵੀ ਚੰਡੀਗੜ੍ਹ। ਸਤਿ ਸ਼੍ਰੀ ਅਕਾਲ, ਨਮਸਕਾਰ ਤੁਸੀਂ ਦੇਖ ਰਹੇ ਹੋ ਡੈਨਿਕਸਵਰਾ ਟੀਵੀ ਮੈਂ ਤੁਹਾਡੇ ਨਾਲ ਅਮਨ ਲੂਨਾ। ਅੰਮਾਲਾ ਦੀ ਜੇਲ੍ਹ ਵਿੱਚ ਬੰਦ ਇੱਕ ਕੈਦੀ ਨੇ ਪਹਿਲਾਂ ਕੱਚ ਨਿਕਲ ਗਿਆ ਤੇ ਉਸ ਤੋਂ ਬਾਅਦ ਜਦੋਂ ਉਹਨੂੰ ਸੈਕਟਰ 32 ਦੇ ਹਸਪਤਾਲ ਵਿੱਚ ਰੈਫਰ ਕੀਤਾ ਗਿਆ ਤਾਂ ਉਹ ਪੁਲਿਸ ਮੁਲਾਜ਼ਮਾਂ ਨੂੰ ੱੱਕਾ ਮਾਰ ਕੇ ਤੇ ਪਹਿਲੀ ਮੰਜ਼ਲ ਤੋਂ ਉਸਨੇ ਛਾਲ ਮਾਰੀ ਤੇ ਉਸ ਤੋਂ ਬਾਅਦ ਉਹ ਰਫੂ ਚੱਕਰ ਹੋ ਗਿਆ। ਸਾਡੇ ਨਾਲ ਹੈ ਚੰਡੀਗੜ੍ਹ ਦੇ ਡੀਐਸਪੀ ਸਾਊਥ ਦਲਬ ਸਰ ਨਮਸਕਾਰ ਨਮਸਕਾਰ ਅਜੀ ਇਹ ਸਰ ਕੀ ਕਹਿੰਦੇ ਕਿਦਾਂ ਭੱਜਿਆ ਸਰ ਫਟੋ ਦੀ ਗੱਲ ਹੈ ਸਰ ਇਹ ਸਵੇਰੇ ਇਨਫੋਰਮੇਸ਼ਨ ਆਈ ਸੀ ਕਿ ਅੰਬਾਲਾ ਅੰਬਾਲਾ ਦੇ ਸਿਵਲ ਹਸਪੀਟਲ ਤੋਂ ਗगन ਸਿੰਘ ਨਾਮ ਦਾ ਬੰਦਾ ਸੀ ਸਾਨੂੰ ਬਿੰਦਰ ਸਿੰਘ ਪਿੰਟ ਦੇ ਰਿਵਾੜ ਦਾ ਇਹਨੂੰ ਲੈ ਕੇ ਹਸਪੀਟਲ ਆਏ ਸੀ ਉਸ ਤੋਂ ਬਾਅਦ ਇਹਨਾਂ ਨੇ ਇੱਥੇ ਐਕਸਰੇ ਵਗੈਰਾ ਕਰਾਇਆ ਐਕਸਰੇ ਵਗੈਰਾ ਕਰਨ ਤੋਂ ਬਾਅਦ ਇਹਨੂੰ ਬਾਥਰੂਮ ਲੈ ਕੇ ਗਏ ਉਸ ਤੋਂ ਬਾਅਦ ਇਹ ਉਲਨ ਨੂੰ ਧੱਕਾ ਮਾਰ ਕੇ ਤੇ ਦੌੜ ਗਿਆ ਹੱਤਕੜੀਆਂ ਤੇ ਲੱਗੀ ਹੋਈ ਸੀ ਔਰ ਫਸਪੋਰਟ ਉੱਥੇ ਖੁੱਲ ਗਿਆ ਕੀ ਸਰ ਇੱਥੇ ਕੋਈ ਸੱਟਾ ਛੋਟਾ ਵੀ ਲੱਗਿਆ ਹੈ ਜਾਂ ਇਹ ਮਿਲੇਗਾ ਕਿ ਕਿੰਨਾ ਪੁਲਿਸ ਤਲਾਸ਼ ਕਰੀ ਨਹੀਂ ਹਲੇ ਤਲਾਸ਼ ਕਰ ਰਹੇ ਹਾਂ ਮਿਲਿਆ ਨਹੀਂ ਹੈ ਸੱਟਾ ਵਗੈਰਾ ਤਾਂ ਮਿਲਣ ਤੇ ਹੀ ਪਤਾ ਲੱਗ ਸਕਦਾ ਕਿ ਸੱਟਾ ਲੱਗਿਆ ਕਿ ਨਹੀਂ ਤੇ ਸਰ ਇਸ ਤੇ ਪੁਲਿਸ ਨੇ ਕਿਸ ਤਰ੍ਹਾਂ ਕਾਰਵਾਈ ਕੀਤੀ ਹੈ ਐਫ ਆਈ ਆਰ ਮੌਲਾਗੋ ਦੇ ਵੀ ਦਰਜ ਕੀਤੀ ਗਈ ਹੈ ਜਾਂ ਫਿਰ ਕੱਲੇ ਮੋਲਜਮਤੇ ਹੋਈ ਹੈ ਨਹੀਂ ਫਿਲਹਾਲ ਮੋਲਜਮਤੇ ਹੋਈ ਹੈ 224 ਆਈ ਪੀਸੀ ਦੀ ਐਫ ਆਈ ਆਰ ਦਰਜ ਕੀਤੀ ਹੈ ਮੁਲਾਜ਼ਮਾਂ ਦਾ ਜਿਹੜਾ ਪਾਰਟੀ ਉਸ ਦਿਖਾਂਗੇ ਕਿ ਉਹਨਾਂ ਦੀ ਨੈਗਲੀਜੈਂਸੀ ਸੀ ਕਿ ਨਹੀਂ ਉੱਥੇ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਉਹਨਾਂ ਦੇਖਣ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ ਤੇ ਰਾਤ ਸਰ ਕਿੰਨੇ ਇਸਰੀ ਕੁ ਨੇ ਹਸਤਾਕ ਦੇ ਆਪਣਾ ਜੇਲ੍ਹ ਦੇ ਅੰਦਰ ਕੋਈ ਨਿਕਾਚ ਵਗੈਰਾ ਨਿਕਲਿਆ ਇਸ ਨੂੰ ਦੱਸ ਰਿਹਾ ਲੇਕਿਨ ਉਹਦੇ ਵਾਸਤੇ ਤੁਸੀਂ ਕਹਿ ਨਹੀਂ ਸਕਦੇ ਇਹ ਦੱਸ ਰਿਹਾ ਕਿ ਇਹਨੇ ਅੰਦਰ ਕੋਈ ਨਾ ਕੋਈ ਇਸ ਤਰ੍ਹਾਂ ਦੀ ਚੀਜ਼ ਜਿਹੜੀ ਹੈ ਉਹ ਨਿਕਲਦੀ ਸੀ ਇਸ ਚ ਸਾਡੇ ਨਾਲ ਦਲਬੀਰ ਸਿੰਘ ਭਿੰਡਰ ਜੀ ਜਿਨ੍ਹਾਂ ਨੇ ਦੱਸਿਆ ਕਿ ਆਪਣਾ ਇਹ ਕੈਦੀ ਜਿਹੜਾ ਹੈ ਇਹਦੀ ਭਾਲ ਪੁਲਿਸ ਲਗਾਤਾਰ ਜਾਰੀ ਕਰ ਰਹੀ ਹੈ ਤੇ ਦੂਜੀ ਗੱਲ ਇਹਨਾਂ ਨੇ ਪੁਲਿਸ ਨੇ ਹਲੇ ਤੱਕ ਇਸ ਮਾਮਲੇ ਵਿੱਚ ਕੈਦੀ ਦੇ ਖਿਲਾਫ 224 ਆਈਪੀਸੀ ਦੀ ਧਾਰਾ ਦੇ ਅਧੀਨ ਪਰਚਾ ਦਰਜ ਕੀਤਾ ਹੈ ਬਾਕੀ ਪੁਲਿਸ ਮੁਲਾਜ਼ਮਾ ਦੀ ਇਹਨਾਂ ਲਈ ਵੀ ਗੱਲ ਦੀ ਜਾਂਚ ਕਰ ਰਹੇ ਆਂ ਹੈ ਕਿ ਜਿੱਦਾਂ ਵੀ ਕੁਝ ਸਾਹਮਣੇ ਆਂਦਾ ਹੈ ਤੇ ਪੁਲਿਸ ਮੁਲਾਜ਼ਮਾਂ ਤੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ ਕੈਮਰਾਮੈਨ ਨਰਿੰਦਰ ਸੋਨੀ ਦੇ ਨਾਲ ਮੈਂ ਅਮਨ ਲੋਨਾ ਅਧਿਆਨਿਕ ਸੂਰੇਆ ਟੀਵੀ ਚੱਲੀ ਗਏ